ਇਹਨਾਂ ਨੇ ਜੋ ਪ੍ਰੋਗਰਾਮ ਪਹਿਲਾਂ ਦਿੱਤਾ ਸੀਗਾ ਪੱਚੀ ਨਵੰਬਰ ਨੂੰ ਵੀ ਅਸੀਂ ਜਿੱਥੇ ਸਰਕਾਰ ਰੋਕੂਗੀ ਉੱਥੇ ਹੀ ਬੈਠ ਜਾਂਗੇ, ਤਾਂ ਫਿਰ ਇਹਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ ਸੀ। ਜੇ ਕਿ Lakha ਸਿਧਾਣਾ ਤੇ ਉਹ ਸਿੱਧੂ ਉਸ ਸਮੇਂ ਰਾਤੋਂ ਰਾਤ ਬਾਰਡਰ ਪੱਟ ਕੇ ਤੇ ਸਾਰੀਆਂ ਖਾਈਆਂ ਭਰ ਕੇ ਇਹਨਾਂ ਦੇ ਨਾਂ ਪਹੁੰਚਦੇ।
ਲੱਗਦਾ ਵੀ Lakha ਸਿਧਾਣਾ ਤੇ Deep Sidhu ਵਿਕਣ ਵਾਲੇ ਬੰਦੇ ਸੀਗੇ?
ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਪੱਕਾ ਲੱਗਦਾ ਤੁਹਾਨੂੰ?
ਨੌਜਵਾਨਾਂ ਨੂੰ ਉਹ ਲੈ ਕੇ ਹੀ ਉਹ ਗਏ ਉੱਥੇ।
ਅੱਛਾ ਜੀ।
ਮੋਰਚਾ ਜੋ ਦਿੱਲੀ ਦੀ ਬਾਰਡਰ ਤੇ ਪਹੁੰਚਾਇਆ ਉਹਨਾਂ ਨੇ, ਤਾਂ ਨਹੀਂ ਤਾਂ ਹਰਿਆਣੇ ਨੇ ਇੱਥੇ ਵੜਨ ਹੀ ਨਹੀਂ ਦੇਣਾ ਸੀ Punjab ਨੂੰ ਜੇ ਉਹ ਨਾ ਹੁੰਦੇ ਨੌਜਵਾਨ। ਜੇ ਤਾਂ ਮੋਦੀ ਸਰਕਾਰ ਜਾਂ ਬੀਜੇਪੀ ਬੰਦਾ ਬਹਾਦਰ ਦੇ ਜਦੋਂ ਬਰਸੀ ਮਨਾਈ ਇਹਨਾਂ ਨੇ, ਉਦੋਂ ਇਹ ਚੜ੍ਹਾ ਦਿੰਦੇ ਆ ਤਾਂ ਇਹ ਦੇਸ਼ ਭਗਤ ਹੈ। ਜੇ ਕਿਸਾਨ ਝੰਡਾ ਉਹ ਲਹਿਰਾ ਦਿੰਦਾ ਤਾਂ ਉਹਨੂੰ ਇਹ ਗੱਦਾਰ, ਇਹ ਸਾਰਾ ਕੁਛ ਇਹ।
ਉਹ ਸਾਰਿਆਂ ਦਾ ਸਾਂਝਾ ਕਿਲ੍ਹਾ ਹੈ। ਉਹ ਤੇ ਹਰੇਕ ਆਦਮੀ, ਅਸੀਂ ਵੀ ਤਾਂ ਇਸ ਮੁਲਕ ਦੇ ਬੰਦੇ ਹਾਂ, ਜੇ ਅਸੀਂ ਆਪਦਾ ਝੰਡਾ ਚੜ੍ਹਾਤਾ ਤਾਂ ਇਹਦੇ 'ਚ ਕੋਈ ਕੋਈ ਦੂਸਰੀ ਗੱਲ ਨਹੀਂ ਹੈਗੀ। ਇਹ ਕਹਿ ਰਹੇ ਨਾ ਸਾਡੇ ਝੰਡੇ ਦੀ ਬੇਅਦਬੀ ਹੋਈ ਆ। ਇਹ ਝੰਡੇ ਦੀ ਝੰਡੇ ਦਾ ਇਹਨਾਂ ਦੇ ਜਿਹੜੇ ਆਪ ਉੱਥੇ ਪੁਲਿਸ ਵਾਲੇ, ਉਹਨਾਂ ਨੇ ਟਰੈਕਟਰਾਂ ਦੇ ਉੱਤੇ ਸਾਡੇ ਨੈਸ਼ਨਲ ਫਲੈਗ 'ਚ ਝੰਡੇ ਲੱਗੇ ਹੋਏ ਆ ਸਭ, ਇਹਨਾਂ ਨੇ ਲਾਹ ਲਾ ਕੇ ਪੈਰਾਂ ਦੇ ਥੱਲੇ ਝੰਡੇ ਦਿੱਤੇ ਆ, ਉਹਨਾਂ ਦੀ ਪੁਲਿਸ ਨੇ ਦਿੱਤੇ ਆ।
ਸਤਿ ਸ਼੍ਰੀ ਅਕਾਲ, ਮੈਂ ਗੁਰਪਾਲ ਸਿੰਘ ਬਰਾੜ, zindabad channel ਦੇਖ ਰਹੇ ਹੋ ਤੁਸੀਂ। ਅਸੀਂ ਫਰੀਦਕੋਟ ਦੇ ਵਿੱਚ ਆ, ਕੁਝ ਬਜ਼ੁਰਗ ਲੋਕ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਿਓ, ਤੁਸੀਂ ਕਹਿੰਦੇ ਹੋ ਕਿ ਜਿਹੜੇ ਮੁੰਡੇ ਗ੍ਰਿਫਤਾਰ ਹੋ ਰਹੇ ਨੇ ਵਾਰ-ਵਾਰ, ਉੱਥੇ ਲਾਲ ਕਿਲੇ ਦਾ ਝੰਡਾ ਚੜਾਇਆ ਗਿਆ, ਵਾਰ-ਵਾਰ ਇਹੀ ਗੱਲ ਫੈਲਾਈ ਜਾ ਰਹੀ ਹੈ, ਕਹਿੰਦੇ ਛੱਬੀ ਜਨਵਰੀ ਤੋਂ ਬਾਅਦ ਜਿਹੜਾ ਅੰਦੋਲਨ ਹੈ ਢਿੱਲਾ ਪੈ ਗਿਆ। ਉਹ ਜਿਹੜਾ ਝੰਡਾ ਉੱਥੇ ਚੜਾ ਫੈਲਾਇਆ ਗਿਆ, ਜਾਂ ਵੈਸੇ ਵੀ ਇੰਨਾ ਲੰਬਾ ਸੰਘਰਸ਼ ਚੱਲ ਰਿਹਾ ਸੀ, ਉਹ ਜਿਹੜਾ ਉਹਦੇ ਤੋਂ ਭਟਕਾਇਆ ਜਾ ਰਿਹਾ ਮੁੱਦੇ ਤੋਂ, ਕਿਸਾਨਾਂ ਦੇ ਮੁੱਦੇ ਤੋਂ, ਇਹ ਸਾਰੇ ਚੀਜ਼ਾਂ ਬਾਰੇ ਕੀ ਸੋਚਦੇ ਹੋ?
ਮੈਂ ਜੀ ਝੰਡੇ ਦੇ ਬਾਰੇ ਜੋ ਗੱਲ ਕਰ ਰਹੇ ਹੋ ਤੁਸੀਂ, ਉਹਦੇ ਬਾਰੇ ਮੈਂ ਤੁਹਾਨੂੰ ਗੱਲ ਕਰ ਰਿਹਾ ਵੀ ਜੋ ਲਾਲ ਕਿਲ੍ਹਾ ਹੈ ਉਹ ਸਾਰਿਆਂ ਦਾ ਸਾਂਝਾ ਕਿਲ੍ਹਾ ਹੈ। ਉਹ ਤੇ ਹਰੇਕ ਆਦਮੀ, ਅਸੀਂ ਵੀ ਤਾਂ ਇਸ ਮੁਲਕ ਦੇ ਬੰਦੇ ਹਾਂ, ਜੇ ਅਸੀਂ ਆਪਦਾ ਝੰਡਾ ਚੜ੍ਹਾਤਾ ਤਾਂ ਇਹਦੇ 'ਚ ਕੋਈ ਕੋਈ ਦੂਸਰੀ ਗੱਲ ਨਹੀਂ ਹੈਗੀ। ਅਸੀਂ ਸਾਡੇ ਵੱਲ ਇਹ ਲੋਕ ਕਹਿ ਰਹੇ ਜੀ ਇਹ ਪਾਕਿਸਤਾਨ ਵੀ ਝੰਡਾ ਚੜ੍ਹਾ ਦੂ, ਇਹਦਾ ਮਤਲਬ ਅਸੀਂ ਪਾਕਿਸਤਾਨੀ ਹੋ ਗਏ।
ਹੂੰ
ਸਾਨੂੰ ਇਸ ਗੱਲਾਂ ਇਹ ਗੱਲਾਂ ਕਹਿ ਕਹਿ ਕੇ ਸਾਨੂੰ ਇਹ ਜਾਣ ਕੇ ਭੜਕਾ ਰਹੇ ਆ ਲੋਕ।
ਬਿਲਕੁਲ ਜੀ, ਬਿਲਕੁਲ।
ਬਾਕੀ ਜਿਹੜੇ ਮੁੰਡਿਆਂ ਨੂੰ ਐਵੇਂ ਗ੍ਰਿਫਤਾਰ ਕਰੇ ਗਿਆ ਨੂੰ, ਉਹ ਵੈਸੇ ਮੁੰਡੇ ਜਿਹੜੇ ਚਲੇ ਗਏ ਆ, ਉਹਨਾਂ ਨੂੰ ਇੰਨਾ ਪੂਰਾ ਨਹੀਂ ਨੌਲੇਜ ਸੀਗੀ, ਚਲੋ ਉਹਨਾਂ ਦੇ ਨਾਲ ਸਾਥੀਆਂ ਦੇ ਨਾਲ ਜਿਵੇਂ ਦੀਪ ਨਾਲ ਚਲੇ ਗਏ ਉਹਨਾਂ ਸਿੱਧੂ ਦੇ ਨਾਲ।
Deep Sidhu ਮੁੰਡੇ ਜੀ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਵਾਸਤੇ ਕੋਈ ਬੋਲ ਹੀ ਨਹੀਂ ਰਿਹਾ, ਜਥੇਬੰਦੀਆਂ ਕਹਿੰਦੀਆਂ ਸਰਕਾਰ ਆਪੇ ਦੇਖੇ, ਫਿਰ ਇਹਦਾ ਮਤਲਬ ਜਿਹੜੇ ਉਹ ਲੜਨ ਆਏ ਸੀ ਉਹਨਾਂ ਦਾ ਕੋਈ ਮੁੱਲ ਨਹੀਂ ਜੀ।
ਹਾਂਜੀ, ਨਹੀਂ ਜੀ, Deep Sidhu ਦੇ ਨਾਲ ਸਾਰੇ ਰਲ ਕੇ ਚੱਲ ਰਹੇ ਆ। ਹੁਣ ਉਹ ਜਿਹੜਾ Lakha ਸਿਧਾਣਾ ਉਹ ਵੀ ਨਾਲ ਚੱਲ ਰਿਹਾ, ਸਾਰੇ ਸਾਰੇ ਮਿਲ ਕੇ ਲੋਕ ਚੱਲ ਰਹੇ।
ਪਰ ਉਹਨਾਂ ਦੀਆਂ ਤਾਂ ਗ੍ਰਿਫਤਾਰੀਆਂ ਪਿੱਛੇ ਪੁਲਿਸ ਉਹਨਾਂ ਦੇ ਪਿੱਛੇ ਪਈ ਆ, ਕੋਈ ਉਹਨਾਂ ਬਾਰੇ ਬੋਲ ਹੀ ਨਹੀਂ ਰਿਹਾ ਜੀ। ਬੋਲਣਾ ਚਾਹੀਦਾ ਨਾ ਸਾਰਿਆਂ ਨੂੰ।
ਇਹ ਸਾਡੀਆਂ ਸਰਕਾਰਾਂ, ਇਹ ਇਹੀ ਨਿਕੰਮੀਆਂ ਸਰਕਾਰਾਂ ਹੈਗੀਆਂ ਜਿਹੜੀਆਂ ਕੋਈ
ਸਰਕਾਰਾਂ ਤਾਂ ਛੱਡੋ ਜੀ, ਕਿਸਾਨ ਆਗੂ ਵੀ ਨਹੀਂ ਬੋਲ ਰਹੇ।
ਨਹੀਂ। ਕਿਸਾਨ ਆਗੂ ਤਾਂ ਆਪਦੇ ਹੱਕ ਦੇ ਵਿੱਚ ਜਿਹੜਾ ਰੋ ਕਰੀ ਜਾਂਦੇ ਆ ਰੋਸ ਮੁਜ਼ਾਹਰਾ, ਉਹ ਆਪਦਾ ਹੱਕ ਪੂਰਾ ਲੈ ਕੇ ਹਟਣਗੇ, ਪਿੱਛੇ ਨਹੀਂ ਹਟਣਗੇ। ਜਿੰਨਾ ਚਿਰ ਮਰਜ਼ੀ ਇਹ ਚੱਲੀ ਜਾਵੇ ਧਰਨੇ, ਇਹਦੀ ਲੈ ਕੇ ਹਟਣਗੇ ਕਿਸਾਨ ਆਪਣਾ ਹੱਕ।
ਜੀ ਜੀ।
ਜੀ।
ਅੱਛਾ, ਤੁਸੀਂ ਕੀ ਸਮਝਦੇ ਹੋ ਕਿ ਜਿਹੜਾ ਝੰਡਾ ਹੈ ਉੱਥੇ ਚੜਾਉਣਾ, ਜਦੋਂ ਕੋਈ ਵੀ ਗੱਲ ਐਸੀ ਹੋ ਜਾਂਦੀ ਹੈ ਵੀ ਜਿਹੜੀ ਮਾੜੀ ਜਿਹੀ ਵੀ ਹਿੰਦੂਤਵ ਤੋਂ ਪਾਸੇ ਹੋ ਜਾਂਦੀ ਹੈ, ਜਿਵੇਂ ਲੁਧਿਆਣੇ ਦੇ ਵਿੱਚ ਤੁਹਾਨੂੰ ਪਤਾ ਵੀ ਉਹਨਾਂ ਨੇ ਕਿਹਾ ਵੀ ਇਹ ਪਾਕਿਸਤਾਨੀ ਹੈ, ਤੇ ਹਰੇਕ ਨੂੰ ਦੇਸ਼ ਧਰੋਹੀ ਤੇ ਪਾਕਿਸਤਾਨੀ ਕਹਿ ਦਿੰਦੇ ਆ ਜੀ ਇਹ।
ਹਾਂਜੀ ਹਾਂਜੀ। ਨਹੀਂ ਤੇ ਜਿਹੜਾ ਮੇਰੀ ਗੱਲ ਸੁਣੋ, ਇਹ ਕਹਿ ਰਹੇ ਨਾ ਸਾਡੇ ਝੰਡੇ ਦੀ ਬੇਅਦਬੀ ਹੋਈ ਆ, ਇਹ ਝੰਡੇ ਦੀ ਝੰਡੇ ਦਾ ਇਹਨਾਂ ਦੇ ਜਿਹੜੇ ਆਪ ਉੱਥੇ ਪੁਲਿਸ ਵਾਲੇ ਉਹਨਾਂ ਨੇ ਟਰੈਕਟਰਾਂ ਦੇ ਉੱਤੇ ਸਾਡੇ ਨੈਸ਼ਨਲ ਫਲੈਗ 'ਚ ਝੰਡੇ ਲੱਗੇ ਹੋਏ ਆ ਸਭ, ਇਹਨਾਂ ਨੇ ਲਾਹ ਲਾ ਕੇ ਪੈਰਾਂ ਦੇ ਥੱਲੇ ਝੰਡੇ ਦਿੱਤੇ ਆ, ਉਹਨਾਂ ਦੀ ਪੁਲਿਸ ਨੇ ਦਿੱਤੇ ਆ, ਸਾਰਿਆਂ ਨੇ ਉਹਨਾਂ ਨੇ ਬੇਅਦਬੀ ਕੀਤੀ ਆ, ਉਦੋਂ ਇਹ ਲੋਕ ਬੋਲਦੇ ਨਹੀਂ।
ਨੈਸ਼ਨਲ ਮੀਡੀਆ ਹੈ ਜਿਹੜਾ ਆਜ ਤੱਕ, ਜੀ ਨਿਊਜ਼ ਵਗੈਰਾ ਜਿਹੜੇ ਮੀਡੀਆ ਵਾਲੇ ਨੇ, ਉਹ ਸਾਰੇ ਕਹਿੰਦੇ ਨੇ, ਕਹਿੰਦੇ ਵੀ ਉੱਥੇ ਕਿਸਾਨ ਨਹੀਂ ਬੈਠੇ, ਉੱਥੇ ਅੱਤਵਾਦੀ ਬੈਠੇ ਹੈ।
ਹਾਂਜੀ ਹਾਂਜੀ।
ਅੱਤਵਾਦੀ ਲੱਗਦੇ ਤੁਹਾਨੂੰ?
ਨਹੀਂ ਜੀ, ਬਿਲਕੁਲ ਨਹੀਂ। ਉਹ ਸਾਰੇ ਸਾਡੇ ਭਰਾ ਆ, ਜਿੰਨੇ ਬੱਚੇ ਆ, ਸਾਡੀਆਂ ਮਾਵਾਂ ਭੈਣਾਂ ਸਭ ਉੱਥੇ ਬੈਠੀਆਂ। ਇਹਦਾ ਮਤਲਬ ਜੇ ਅਸੀਂ ਅੱਤਵਾਦੀ ਹਾਂ ਫਿਰ ਇਹ ਤਾਂ ਅਸੀਂ ਇਹਦਾ ਮਤਲਬ ਪੱਕੇ ਹੀ ਪਾਕਿਸਤਾਨੀ ਅਸੀਂ ਹੋ ਗਏ, ਫਿਰ ਤੇ ਹਿੰਦੁਸਤਾਨੀ ਰਹੇ ਨਹੀਂ, ਫਿਰ ਸਾਡੇ ਝੰਡੇ ਦਾ ਵਿਰੋਧ ਕਿਉਂ ਕਰਦੇ ਆ ਇਹ?
ਹੂੰ ਹੂੰ।
ਠੀਕ ਹੈ ਜੀ।
ਅੱਛਾ ਜੀ, ਤੇ ਜਿਹੜੇ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਸੀ, ਇਹਦੇ ਵਿੱਚ ਕਹਿੰਦੇ ਸੀ ਲੋਕ ਵੀ ਐਤਕੀ ਜਿਹੜਾ ਝੰਡਾ ਜਿਹੜਾ ਹੋਊਗਾ ਕਿਸਾਨਾਂ ਦਾ ਹੀ ਚੱਲੂਗਾ, ਪਰ ਫਿਰ ਐਤਕੀ ਅਕਾਲੀ ਕਾਂਗਰਸੀ ਹੋਈਆਂ, ਲੜਾਈਆਂ ਹੋਈਆਂ, ਇਹਦੇ ਬਾਰੇ ਕੀ ਕਹੋਗੇ?
ਇਹਨਾਂ ਦੇ ਇਹਦੇ ਬਾਰੇ ਮੈਂ ਇਹ ਕਹਿ ਰਿਹਾ ਜੀ, ਇਹ ਜਿਹੜਾ ਜਿਹੜਾ ਸੀਗਾ ਵੋਟਾਂ ਹੋ ਰਹੀਆਂ ਸੀ, ਇਹ ਥੋੜ੍ਹਾ ਜਿਹਾ ਵੋਟਾਂ ਜਿਹੜੇ ਲੋਕ ਉੱਥੇ ਕਿਸਾਨ ਲੋਕ ਸਾਰੇ ਆਪਣੇ ਰੁੱਝੇ ਹੋਏ ਆ, ਇਹ ਇਹਨਾਂ ਨੇ ਵੋਟਾਂ ਇਸ ਤਰ੍ਹਾਂ ਢੰਗ ਨਾਲ ਕਰਾ ਲਈਆਂ ਹੈਗੀਆਂ। ਜੇ ਕਿਤੇ ਸਾਰੇ ਭੈਣ ਭਰਾ ਇੱਥੇ ਹੁੰਦੇ ਤਾਂ ਵੋਟਾਂ ਸਹੀ ਢੰਗ ਨਾਲ ਹੋ ਜਾਣੀ ਸੀ, ਇਹ ਸਰਕਾਰ ਨੇ ਆਪਦੇ ਢੰਗ ਨਾਲ ਕਰਾ ਲਈਆਂ ਵੋਟਾਂ।
ਜੀ ਜੀ, ਠੀਕ ਹੈ ਜੀ।
ਓਕੇ ਜੀ, ਧੰਨਵਾਦ।
ਅਸੀਂ ਹੋਰ ਇੱਕ ਬਜ਼ੁਰਗ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜਾ ਉੱਥੇ ਝੰਡਾ ਜਦੋਂ ਦਾ ਝੁੱਲਿਆ ਉਸ ਤੋਂ ਬਾਅਦ ਸੰਘਰਸ਼ ਨੂੰ ਢਾਹ ਲਾਉਣ ਦੀ ਕਹੀ ਜਾਂਦੇ ਵੀ ਢਾਹ ਲੱਗ ਗਈ, ਮੁੰਡਿਆਂ ਨੂੰ ਗ੍ਰਿਫਤਾਰ ਤੇ ਗ੍ਰਿਫਤਾਰ ਹੀ ਕਰੀ ਜਾਂਦੇ ਆ, ਹਾਲੇ ਤੱਕ ਵੀ ਮੁੰਡੇ ਇੰਨੇ ਗ੍ਰਿਫਤਾਰ ਕਰ ਲਏ ਨਾ ਵੀ ਉਹਨਾਂ ਦੀਆਂ ਮਾਵਾਂ ਸਾਨੂੰ ਫੋਨ ਕਰ ਕਰਕੇ ਰੋਂਦੀਆਂ ਜੀ।
ਹਾਂਜੀ, ਇਹ ਜਿਹੜੀ ਨਿਸ਼ਾਨ ਸਾਹਿਬ ਜਾਂ ਝੰਡਾ ਚੜਾਉਣ ਦੀ ਉੱਥੇ ਹੋਈ ਆ ਕਾਰਵਾਈ, ਜਾਂ ਕਿਸਾਨ ਆਪਣਾ ਮੁੰਡਿਆਂ ਨੇ ਇਹ ਝੰਡਾ ਚੜਾਇਆ ਹੈ, ਇਹ ਨਿਸ਼ਾਨ ਸਾਹਿਬ ਹੈ। ਜੇ ਤਾਂ ਮੋਦੀ ਸਰਕਾਰ ਜਾਂ ਬੀਜੇਪੀ ਬੰਦਾ ਬਹਾਦਰ ਦੇ ਜਦੋਂ ਬਰਸੀ ਮਨਾਈ ਇਹਨਾਂ ਨੇ, ਉਦੋਂ ਇਹ ਚੜਾ ਦਿੰਦੇ ਆ ਤਾਂ ਇਹ ਦੇਸ਼ ਭਗਤ ਹੈ। ਜੇ ਕਿਸਾਨ ਝੰਡਾ ਉਹ ਲਹਿਰਾ ਦਿੰਦਾ ਤਾਂ ਉਹਨੂੰ ਇਹ ਗਦਾਰ, ਇਹ ਸਾਰਾ ਕੁਛ ਇਹ ਸਰਕਾਰਾਂ ਵੀ ਕਹਿੰਦੀਆਂ, ਗੋਦੀ ਮੀਡੀਆ।
ਇਹ ਇਹ ਕਹਿ ਦਿੰਦੇ ਜੀ ਉਹ ਝੰਡਾ ਖਾਲਿਸਤਾਨ ਦਾ, ਜਦੋਂ ਖਾਲਿਸਤਾਨ ਬਣਿਆ ਨਹੀਂ ਤੇ ਖਾਲਿਸਤਾਨ ਦਾ ਝੰਡਾ ਕਿੱਥੋਂ ਆ ਗਿਆ?
ਨਾ ਜੀ ਨਾ ਜੀ, ਨਿਸ਼ਾਨ ਸਾਹਿਬ ਤਾਂ ਸਾਡੇ ਹਰੇਕ ਗੁਰਦੁਆਰੇ ਤੇ ਹੈ Punjab ਤੇ ਜਾਂ ਜਿੱਥੇ ਵੀ ਇੰਡੀਆ ਦੇ ਵਿੱਚ ਹੈ, ਤੇ ਉਹ ਖਾਲਿਸਤਾਨ ਹੋ ਗਿਆ। ਨਿਸ਼ਾਨ ਇਹ ਖਾਲਿਸਤਾਨ ਦਾ ਝੰਡਾ ਨਹੀਂ, ਉਹ ਤਾਂ ਉੱਥੇ ਜਿਹੜਾ ਹਿੰਦੁਸਤਾਨ ਦਾ ਰਾਸ਼ਟਰੀ ਝੰਡਾ ਹੈ ਉਹਦਾ ਕੋਈ ਅਪਮਾਨ ਨਹੀਂ ਕੀਤਾ, ਉਹ ਤਾਂ ਉੱਥੇ ਹੀ ਲੱਗਿਆ, ਇੱਕ ਖਾਲੀ ਡੰਡੇ ਤੇ ਨਿਸ਼ਾਨ ਸਾਹਿਬ ਚੜਾਤਾ ਤੇ ਉਹ ਕੋਈ
ਪਰ ਨੈਸ਼ਨਲ ਮੀਡੀਆ ਇਹੀ ਕਹਿੰਦਾ ਰਿਹਾ ਵੀ ਉਹਨਾਂ ਨੇ ਉਹਨੂੰ ਲਾਤਾ ਲਾਤਾ, ਸੱਚੀ ਖਬਰ ਹੀ ਨਹੀਂ ਦੱਸੀ ਉਹਨਾਂ ਨੇ।
ਉਹ ਤਾਂ ਗੋਦੀ ਮੀਡੀਆ ਜੋ ਕੁਛ ਪੈਸੇ ਦੇ ਕੇ ਉਹ ਬੁਲਾਉਂਦੇ ਉਹ ਬੋਲੀ ਜਾਂਦੇ ਆ।
ਹਾਂਜੀ ਹਾਂ, ਪਰ ਜੀ ਗੱਲ ਤੁਸੀਂ
ਜੋ Punjab ਦੇ ਕਿਸਾਨਾਂ ਨੂੰ ਅੱਤਵਾਦੀ ਕਦੇ ਕੁਛ ਬੋਲਦੇ ਆ, ਕਦੇ ਉਹ ਨਕਸਲਾਈਟ ਬੋਲਦੇ ਆ, ਕਦੇ ਉਹ ਖਾਲਿਸਤਾਨੀ ਬੋਲਦੇ ਆ, ਕਦੇ ਬਹੁਤ ਤਰ੍ਹਾਂ ਦੇ ਉਹ ਨਾਂ ਦੇਈ ਜਾਂਦੇ ਆ, ਪਰ ਅੰਤ ਨੂੰ ਉਹ ਸੱਚ ਸਾਹਮਣੇ ਆ ਜਾਂਦਾ, ਉਹ ਫੇਲ ਹੋ ਜਾਂਦੇ ਆ ਸਾਰੇ।
ਅੱਛਾ, ਬਿਲਕੁਲ ਜੀ, ਇਹ ਤੁਹਾਡੀ ਗੱਲ ਬਿਲਕੁਲ ਸੱਚੀ ਹੈ, ਪਰ ਜਿਹੜੇ ਮੁੰਡੇ ਗ੍ਰਿਫਤਾਰ ਹੋ ਰਹੇ ਹੈ ਉਹਨਾਂ ਬਾਰੇ ਤੁਸੀਂ ਕੀ ਕਹਿ ਰਹੇ ਹੋ? ਉਹਨਾਂ ਬਾਰੇ ਚਲੋ ਸਰਕਾਰ ਤਾਂ ਬੋਲਦੀ ਨਹੀਂ ਬੋਲਦੀ, ਜਿਹੜੇ ਮੁੰਡੇ ਗ੍ਰਿਫਤਾਰ, Deep Sidhu ਗ੍ਰਿਫਤਾਰ ਹੋ ਗਿਆ, ਲੱਖੇ ਸਿਧਾਣੇ ਵਾਸਤੇ ਪੁਲਿਸ ਥਾਂ ਥਾਂ ਤੇ ਲੱਭਦੀ ਫਿਰਦੀ ਹੈ, ਛਾਪੇ ਮਾਰਦੀ ਫਿਰਦੀ ਹੈ। ਨੌਜਵਾਨ ਮੁੰਡੇ ਜਿਹੜੇ ਇੰਨਾ ਬੋਲਦੇ ਸੀ ਫੋਨ ਬੰਦ ਕਰਕੇ ਘਰੇ ਡਰੇ ਬੈਠੇ, ਉਹਨਾਂ ਨੂੰ ਪੁਲ- ਪੁਲਿਸ ਵੱਲੋਂ ਧਮਕੀਆਂ ਆ ਗਈਆਂ। ਉਹਨਾਂ ਲਈ ਸਾਡੇ ਆਗੂ ਰਾਜੇਵਾਲ ਸਾਹਿਬ ਹਰੀ ਜਾਂ ਹੋਰ ਸਾਰੇ ਆਗੂ ਉਹਨਾਂ ਬਾਰੇ ਵੀ ਜਦੋਂ ਗੱਲ ਕਰਦੇ ਤਾਂ ਕਹਿ ਦਿੰਦੇ ਨੋ ਕਮੈਂਟਸ, ਜਾਂ ਕਹਿ ਦਿੰਦੇ ਵੀ ਸਰਕਾਰ ਆਪੇ ਦੇਖੂਗੀ।
ਉਹ ਵੇਖੋ ਜੀ, ਜਿੱਦਾਂ ਛੱਬੀ ਜਨਵਰੀ ਨੂੰ ਸਾਰਾ ਪਲਾਨ ਬਣਿਆ ਸੀਗਾ, ਚਲੋ ਜੇ ਸੋ ਮੁੰਡਿਆਂ ਤੋਂ ਲਾਲ ਕਿਲੇ ਵੱਲ ਜਾਂ ਭੀੜ ਤੋਂ ਹੋ ਗਈ ਕਿਸਾਨਾਂ ਤੋਂ, ਤੇ ਉਹ ਕੋਈ ਐਡੀ ਵੱਡੀ ਗਲਤੀ ਨਹੀਂ ਗੀ। ਸਾਰੇ ਜਿਹੜੇ ਕਿਸਾਨ ਲੀਡਰਾਂ ਨੂੰ ਐਸ ਆਪਸ ਦੀ ਮਤਭੇਦ ਭੁਲਾ ਕੇ ਪਹਿਲਾਂ ਜਿਹੜੇ ਨੌਜਵਾਨ ਜਿੰਨੇ ਵੀ ਗ੍ਰਿਫਤਾਰ ਕੀਤੇ ਆ, ਭਾਵੇਂ ਆਪਣਾ ਸਿੱਧੂ ਹੋਇਆ, ਭਾਵੇਂ Lakha ਸਿਧਾਣਾ ਹੋਇਆ, ਜਾਂ ਜਿੰਨੇ ਵੀ ਹੋਰ ਕਿਸਾਨ ਹੈ, ਇਹਨਾਂ ਦੀ ਵੀ ਮੰਗ ਨਾਲ ਰੱਖਣੀ ਚਾਹੀਦੀ, ਸਰਕਾਰ ਨਾਲ ਵੀ ਗੱਲਬਾਤ ਹੀ ਅਸੀਂ ਦੁਬਾਰਾ ਫੇਰ ਕਰਾਂਗੇ।
ਰੱਖਦੇ ਨਹੀਂ ਜੀ, ਮੰਗ ਰੱਖਦੇ ਨਹੀਂ।
ਨਹੀਂ, ਇਹਨਾਂ ਨੂੰ ਚਾਹੀਦਾ ਹੈ ਅੰਦੋਲਨ ਜਿੱਤਣਾ, ਕਿਉਂਕਿ ਸਿੱਧੂ ਦਾ ਹਾਂਜੀ
ਨੂਦੀਪ ਕੌਰ ਕੁੜੀ ਸੀਗੀ ਜੀ ਇੱਕ, ਉਹ ਕੁੜੀ ਦੇ ਨਾਲ ਪਹਿਲਾਂ ਮੈਡੀਕਲ ਰਿਪੋਰਟ ਦੀ ਸਹੀ ਸੀ, ਉਹਦੇ ਨਾਲ ਇੰਨਾ ਤਸ਼ੱਦਦ ਹੋਇਆ, ਉਹਦੀ ਮਾਂ ਨੇ ਤੇ ਉਹਦੀ ਭੈਣ ਨੇ ਦੱਸਿਆ ਵੀ ਪੁਲਿਸ ਨੇ ਇਹਦੇ ਨਾਲ ਇੰਨਾ ਤਸ਼ੱਦਦ ਕੀਤਾ ਕਿਉਂਕਿ ਮੂਹਰੇ ਹੋ ਕੇ ਬੋਲਦੀ ਸੀ। ਕੱਲ੍ਹ ਨੂੰ ਕਹਿਣਗੇ ਸਾਡੀਆਂ ਕੁੜੀਆਂ ਨੇ ਬੋਲਦੀਆਂ, ਤੇ ਇਹਦੇ ਵਾਸਤੇ ਜਿਹੜੇ ਗ੍ਰਿਫਤਾਰ ਲੋਕ ਹੋਏ ਸਾਡੇ ਆਪਦਿਆਂ ਨੂੰ ਬੋਲਣਾ ਤਾਂ ਚਾਹੀਦਾ ਨਾ।
ਇਹ ਜਿੰਨੇ ਵੀ ਜੀ ਕਿਸਾਨ ਅੰਦੋਲਨ ਦੇ ਵਿੱਚ ਕੋਈ ਵੀ ਹਮਾਇਤ ਕਰਦਾ ਹੈ ਤਾਂ ਸਰਕਾਰ ਉਹਦੇ ਤੇ ਝੂਠੇ ਪਰਚੇ ਪਾ ਕੇ ਤੇ ਤਸ਼ੱਦਦ ਕਰਕੇ ਉਹਨਾਂ ਨੂੰ ਦਬਾਉਣਾ ਚਾਹੁੰਦੀ ਵੀ ਇਹਨਾਂ ਦਾ ਕੋਈ ਨਾ ਆਵੇ। ਬਾਕੀ ਜੇ ਇਹ ਅੱਜ ਸਾਡੇ ਕਿਸਾਨ ਲੀਡਰ ਲੱਖੇ ਸਿਧਾਣੇ ਦਾ ਜਾਂ ਸਿੱਧੂ ਦਾ ਸਾਥ ਨਹੀਂ ਦਿੰਦੇ, ਤਾਂ ਇਹਨਾਂ ਨੇ ਜੋ ਪ੍ਰੋਗਰਾਮ ਪਹਿਲਾਂ ਦਿੱਤਾ ਸੀਗਾ ਪੱਚੀ ਨਵੰਬਰ ਨੂੰ ਵੀ ਅਸੀਂ ਜਿੱਥੇ ਸਰਕਾਰ ਰੋਕੂਗੀ ਉੱਥੇ ਹੀ ਬੈਠ ਜਾਂਗੇ, ਤਾਂ ਫਿਰ ਇਹਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ ਸੀ। ਜੇ ਕਿ Lakha ਸਿਧਾਣਾ ਤੇ ਉਹ ਸਿੱਧੂ ਉਸ ਸਮੇਂ ਰਾਤੋਂ ਰਾਤ ਬਾਰਡਰ ਪੱਟ ਕੇ ਤੇ ਸਾਰੀਆਂ ਖਾਈਆਂ ਭਰ ਕੇ ਇਹਨਾਂ ਦੇ ਨਾਂ ਪਹੁੰਚਦੇ। ਸੋ ਉਹਨਾਂ ਦੀ ਹਮਾਇਤ 'ਚ ਜ਼ਰੂਰ ਕਿਸਾਨ ਜਥੇਬੰਦੀਆਂ ਨੂੰ ਖੜਨਾ ਚਾਹੀਦਾ ਤੇ ਉਹਨਾਂ ਦੀ
ਤੁਹਾਨੂੰ ਤੁਹਾਨੂੰ ਲੱਗਦਾ ਜੀ ਲੱਖੇ ਸਿਧਾਣੇ ਦਾ ਪੂਰਾ ਵੱਡਾ ਰੋਲ ਹੈ ਇਸ ਮਾਮਲੇ 'ਚ ਵੀ ਨੌਜਵਾਨਾਂ ਦਾ ਜਜ਼ਬਾ ਭਰਨ 'ਚ?
ਸਾਰਾ ਜੀ ਦਿੱਲੀ ਦੇ ਬਾਰਡਰ ਤੇ ਲਿਜਾਣ ਵਾਲੇ ਹੀ ਉਹ ਦੋਵੇਂ ਆ ਜੀ। ਨੌਜਵਾਨ ਨਾ ਹੁੰਦੇ ਤਾਂ ਆਪਣਾ ਸਿੱਧੂ ਤੇ Deep Sidhu, ਉਹ ਜੇ ਨਾ ਹੁੰਦੇ ਤਾਂ ਸਾਨੂੰ ਹਰਿਆਣੇ ਦੇ ਵਿੱਚ ਹੀ ਨਹੀਂ ਦਾਖਲ ਹੋਣ ਦੇਣਾ ਸੀ ਇਹਨਾਂ ਨੇ ਪੱਚੀ ਨਵੰਬਰ ਨੂੰ।
ਕੌਣ ਕੌਣ ਦੋਨੇ? Lakha ਸਿਧਾਣਾ ਤੇ Deep Sidhu. ਅੱਛਾ ਜੀ ਜੀ ਤੇ ਪਰ ਉਹ ਦੋਨੇ ਇਹਨਾਂ ਨੇ ਰੋਲ ਤੇ ਜੀ, ਉਹ ਤਾਂ ਦੋਨੇ ਮਿੱਟੀ 'ਚ ਰੋਲ ਤੇ ਜਮਾਂ।
ਹਾਂਜੀ, ਨਹੀਂ ਨਹੀਂ ਰੁਲੇ ਨਹੀਂ ਜੀ, ਇੱਕ ਦਿਨ ਸੱਚ ਸਾਹਮਣੇ ਆਊਗਾ, ਕੋਈ ਐਡੀ ਵੱਡੀ ਗਲਤੀ ਨਹੀਂ ਹੋਈ, ਕਿਉਂਕਿ ਸਰਕਾਰ ਨੇ ਵੇਖੋ ਛੱਬੀ ਨਵੰਬਰ
ਪਰ ਲੋੜ ਤਾਂ ਸਾਨੂੰ ਹੁਣ ਹੈ ਜੀ, ਹੁਣ ਜੇ ਹੁਣ ਜੇ ਰੌਲਾ ਪੈ ਗਿਆ, ਹੁਣ ਜੇ ਉਹਨਾਂ ਨੂੰ ਰੋਲੀ ਰੱਖਿਆ ਇਹਨਾਂ ਨੇ, ਤੇ ਉਦੋਂ ਨੂੰ ਤਾਂ ਸ- ਕੋਈ ਜਿਹੜੇ ਆਗੂ ਉਹਨਾਂ ਨੇ ਵਿਕ ਜਾਣਾ ਜਾਂ ਕੁਛ ਹੋ ਜਾਣਾ, ਤੇ ਉਦੋਂ ਨੂੰ ਸਾਡਾ ਹ- ਅਸੀਂ ਮੋਰਚਾ ਹਾਰ ਜਾਣਾ।
ਨਹੀਂ ਜੀ, ਜੇ ਜੇ ਆਗੂ ਵਿਕ ਗਏ ਤਾਂ Punjab ਦੇ ਕਿਸਾਨ ਉਹਨਾਂ ਦੇ ਜੁੱਤੀਆਂ ਮਾਰਨਗੇ, ਉਹਨਾਂ ਦੇ ਇਸ ਉਹਨਾਂ ਦੀ ਮਜਬੂਰੀ ਹੈ, ਉਹ ਪਿੱਛੇ ਨਹੀਂ ਹਟਣਗੇ।
ਤੁਹਾਨੂੰ ਲੱਗਦਾ ਵੀ Lakha ਸਿਧਾਣਾ ਤੇ Deep Sidhu ਵਿਕਣ ਵਾਲੇ ਬੰਦੇ ਸੀਗੇ?
ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਪੱਕਾ ਲੱਗਦਾ ਤੁਹਾਨੂੰ?
ਨੌਜਵਾਨਾਂ ਨੂੰ ਉਹ ਲੈ ਕੇ ਹੀ ਉਹ ਗਏ ਉੱਥੇ ਮੋਰਚਾ ਜੋ ਦਿੱਲੀ ਦੀ ਬਾਰਡਰ ਤੇ ਪਹੁੰਚਾਇਆ ਉਹਨਾਂ ਨੇ, ਤਾਂ ਨਹੀਂ ਤਾਂ ਹਰਿਆਣੇ ਨੇ ਇੱਥੇ ਵੜਨ ਹੀ ਨਹੀਂ ਦੇਣਾ ਸੀ Punjab ਨੂੰ ਜੇ ਉਹ ਨਾ ਹੁੰਦੇ ਨੌਜਵਾਨ।
ਅੱਛਾ ਜੀ ਜੀ
ਜੋ ਉਹਨਾਂ ਨੇ ਜੇ ਬੀ ਸੀ ਉਹਨਾਂ ਨਾਲ ਪੱਥਰ ਰੱਖੇ ਸੀਗੇ, ਉਹ ਨੌਜਵਾਨਾਂ ਨੇ ਚੱਕੇ ਸਾਰੀ ਰਾਤ, ਉਹ ਇਹਨਾਂ ਨੇ ਅਗਵਾਈ ਕੀਤੀ।
ਜੀ ਬਿਲਕੁਲ
ਦੂਜੀ ਗੱਲ ਇਹ ਹੈ ਵੀ ਸਰਕਾਰ ਨੇ ਛੱਬੀ ਜਨਵਰੀ ਵਾਲੇ ਦਿਨ ਆਪ ਪਲਾਨ ਕੀਤਾ, ਜਿੱਥੋਂ ਲੀਡਰਾਂ ਨੇ ਜਿੱਧਰ ਜਾਣਾ ਸੀ ਉੱਧਰ ਬੈਰੀਕੇਡ ਲਾ ਕੇ ਉਹ ਲਾਲ ਕਿਲੇ ਨੂੰ ਆਪ ਲੈ ਕੇ ਗਈ ਇੱਕ ਇਸ ਅੰਦੋਲਨ ਨੂੰ ਬਦਨਾਮ ਕਰਨ ਦੇ ਵਾਸਤੇ।
ਬਿਲਕੁਲ ਬਿਲਕੁਲ।
ਬਸ ਇਹ ਗੱਲ।
ਹੁਣ ਆਪਣੇ ਮੁੰਡਿਆਂ ਨੂੰ ਨਹੀਂ ਪਤਾ ਸੀਗਾ ਤੇ ਉਹ ਉੱਥੇ ਜਾ ਕੇ ਹੁਣ ਲਾਲ ਕਿਲੇ 'ਚ ਐਂਟਰ ਹੋ ਗਏ।
ਹਾਂਜੀ ਹਾਂਜੀ, ਬਹੁਤ ਅਣਜਾਣ ਜਿਹੜੇ ਕਿਸਾਨ ਮੇਰੇ ਵਰਗੇ ਜਾਂ ਦਿੱਲੀ ਗਏ ਹੀ ਨਹੀਂ ਸੀ, ਉਹਨਾਂ ਨੂੰ ਕੀ ਪਤਾ ਸੀ ਵੀ ਲਾਲ ਕਿਲ੍ਹਾ ਕਿੱਧਰ ਹੈ ਜਾਂ ਦੂਜਾ ਰੂਟ ਕਿਹੜਾ ਹੈ।
ਹਾਂ ਹਾਂ
ਉਹ ਤਾਂ ਸਾਰੀ ਸਰਕਾਰ ਦੀ ਸਾਜ਼ਿਸ਼ ਸੀ, ਕਿਉਂਕਿ ਮੋਦੀ ਨੇ ਇਹ ਕੰਮ ਸਾਰਾ ਕੁਛ ਅਮਿਤ ਸ਼ਾਹ ਦੇ ਪਹਿਲਾਂ ਇਹ ਗੁਜਰਾਤ ਦੇ ਵਿੱਚ ਕਰਦੇ ਆਏ, ਹੁਣ ਸਾਰੇ ਹਿੰਦੀ ਇੰਡੀਆ 'ਚ ਕਰਦੇ ਆ ਇਹਨਾਂ ਨੇ ਮਤਲਬ।
ਜੀ ਜੀ। ਅੱਛਾ ਜੀ, ਫਿਰ ਇਹ ਤਾਂ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਇਹ ਅ, ਦ- Deep Sidhu ਤੇ Lakha ਸਿਧਾਣਾ ਹੈ, ਇਹਨਾਂ ਨੂੰ ਜਿਹੜੀ ਹੁਣ ਗੋਦ ਦੇ ਵਿੱਚ ਸ- ਜਥੇਬੰਦੀਆਂ ਲੈਣਗੀਆਂ? ਮੁੰਡੇ ਹੁਣ ਮੋ- ਰੋਸ ਮਾਰਚ ਕਰ ਰਹੇ ਆ ਕਾਫੀ, ਕਿਉਂਕਿ ਬਹੁਤ ਜਲਦੀ ਲੈਣ ਦੀ ਲੋੜ ਹੈ।
ਵੇਖੋ ਜੀ, ਲੈਣਾ ਜਾਂ ਨਾ ਲੈਣਾ ਤਾਂ ਲੀਡਰਾਂ ਦੀ ਮਰਜ਼ੀ ਹੈ, ਪਰ ਸਾਡੀ ਸੋਚ ਮੁਤਾਬਕ ਸਾਰਿਆਂ ਨੂੰ ਇੱਕ ਹੋਣਾ ਚਾਹੀਦਾ ਫੇਰ।
ਹੁਣ ਤਾਂ ਘੱਟੋ ਘੱਟ ਹੋਣਾ ਹੀ ਚਾਹੀਦਾ, ਮਸਾਂ ਤਾਂ ਇੱਕ ਹੋਏ ਸੀ।
ਹਾਂਜੀ, ਹੁਣ ਇੱਕ ਹੋਣਾ ਚਾਹੀਦਾ। ਇਹ ਅੰਦੋਲਨ ਹੀ ਤਾਂ ਜਿੱਤਿਆ ਜਾਊਗਾ ਜੇ ਇੱਕ ਹੋ ਜਾਣਗੇ। ਜੇ ਆਪ ਹੀ ਦੀ ਇੱਕ ਦੂਜੇ ਤੇ ਦੋਸ਼ ਲਾਉਣਗੇ ਤਾਂ ਸਰਕਾਰ ਤਾਂ ਕਾਮਯਾਬ ਹੋਊਗੀ। ਹਾਂਜੀ, ਇੱਕ ਗੱਲ ਹੋਰ ਹੈ ਵੀ ਜੇ Deep Sidhu ਦਾ ਆਪਾਂ ਆਮ ਲੋਕ ਕਹਿ ਦਿੰਦੇ ਆ ਪਹਿਲਾਂ ਪਿਛੋਕੜ ਵੀ ਇਹ ਬੀਜੇਪੀ ਦਾ ਪ੍ਰਚਾਰ ਕਰਦਾ ਰਿਹਾ ਸੰਨੀ ਦਿਓਲ ਵੇਲੇ, ਅੱਜ ਤੋਂ ਕੁਝ ਪਹਿਲਾਂ, ਇਹ ਇਹ ਸਮੇਂ ਦੇ ਮੁਤਾਬਕ ਹੁੰਦਾ, ਉਦੋਂ ਕੋਈ ਉਹਦਾ ਸੰਬੰਧ ਹੋਣੇ ਹੈ। ਪਰ ਅੱਜ ਜਿਹੜੇ ਹਾਲਾਤ ਹੈ ਵੀ ਸੱਚ ਦੇ ਨਾਲ ਕਿਸਾਨਾਂ ਦੇ ਨਾਲ ਜੁੜਿਆ, ਜੇ ਅਸੀਂ ਆਪਦਾ ਇਤਿਹਾਸ ਵਿਚਾਰੀਏ ਤਾਂ ਵੇਖੋ ਜਹਾਂਗੀਰ ਬਾਦਸ਼ਾਹ ਨੇ ਜਹਾਂਗੀਰ ਬਾਦਸ਼ਾਹ ਨੇ ਗੁਰੂ ਅਰਜਨ ਦੇਵ ਨੂੰ ਸ਼ਹੀਦ ਕੀਤਾ ਸੀਗਾ, ਪਰ ਜਦੋਂ ਉਹਨਾਂ ਦੀਆਂ ਗਲਤ ਫਹਿਮੀਆਂ ਦੂਰ ਸਾਈਂ ਮੀਆਂ ਮੀਰ ਨੇ ਕਰਾਈਆਂ ਤਾਂ ਉਹੀ ਜਹਾਂਗੀਰ ਨੇ ਛੇਵੇਂ ਪਾਤਸ਼ਾਹ ਦੇ ਨਾਲ ਦੋਸਤੀ ਦਾ ਸੰਬੰਧ ਪੈਦਾ ਕੀਤਾ ਤੇ ਬਹੁਤ ਗੱਲ।
ਹੂੰ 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 ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ
ਤੇ ਇਵੇਂ ਜੇ ਹੁਣ Deep Sidhu ਪਹਿਲਾਂ ਭੁੱਲ ਦੇ ਵਿੱਚ ਸੀਗਾ, ਇਹਨਾਂ ਦਾ ਪ੍ਰਚਾਰ ਕਰਦਾ ਸੀ, ਅੱਜ ਕਿਸਾਨਾਂ ਨਾਲ ਆ ਕੇ ਖੜਿਆ, ਤਾਂ ਸਾਨੂੰ ਉਹਦੇ ਨਾਲ ਖੜਨਾ ਚਾਹੀਦਾ।
ਬਿਲਕੁਲ। ਬਾਕੀ ਉਦੋਂ ਐਕਟਰ ਸੀਗਾ, ਹੁਣ ਤਾਂ ਜੀ ਉਹਨੂੰ ਇਹ- ਇੱਥੋਂ ਤੱਕ ਕਹਿ ਦਿੱਤਾ ਕਿ ਤੂੰ ਗੱਦਾਰ ਹੈ, ਤੂੰ ਆਰ ਐਸ ਐਸ ਦਾ ਬੰਦਾ।
ਹਾਂਜੀ,
ਹਾਲੇ ਤੱਕ ਇੱਕ ਵੀ ਚੀਜ਼ ਐਸੀ ਪ੍ਰੂਵ ਨਹੀਂ ਹੋਈ, ਤੇ ਪ੍ਰੂਵ ਹੋਣ ਤੋਂ ਬਿਨਾਂ ਮੰਨ ਲਓ ਜੇ ਇਸ ਟਾਈਮ ਉਹ ਤੇ ਆਰ ਐਸ ਐਸ ਦਾ ਕੋਈ ਪ੍ਰੂਫ ਤਾਂ ਹੋਇਆ ਨਹੀਂ, ਇਸ ਟਾਈਮ ਉਹਦੇ ਨਾਲ ਜੇਲ੍ਹ ਦੇ ਵਿੱਚ ਤਸ਼ੱਦਦ ਹੋ ਰਿਹਾ ਹੋਵੇ ਤਾਂ ਉਹਦਾ ਦੇਣਾ ਕੌਣ ਦੇਊਗਾ ਫਿਰ?
ਉਹ ਤਾਂ ਦੇਖੋ ਜੀ ਹੁਣ ਸਰਕਾਰਾਂ ਤਾਂ ਬਹੁਤ ਕੁਛ ਕਰਦੀਆਂ ਤੇ ਸੱਚ ਦੇ ਖਾ ਚੱਲਣ ਦੇ ਵਾਸਤੇ ਤਸ਼ੱਦਦ ਬਹੁਤ ਸਹਿਣੇ ਪੈਂਦੇ ਆ, ਸਾਡੇ ਗੁਰੂ ਸਾਹਿਬਾਨਾਂ ਨੇ ਸਹੇ ਹੈ। ਤੇ ਜੇ Deep Sidhu ਤੇ ਕੋਈ ਤਸ਼ੱਦਦ ਹੁੰਦਾ ਤਾਂ ਜੋ ਪਬਲਿਕ ਕਰ ਸਕਦੀ ਉਹ ਉਹਦੀ ਹਮਾਇਤ ਕਰਨੀ ਚਾਹੀਦੀ ਹੈ, ਜਿੰਨੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਪਰ ਵੈਸੇ ਸਾਡੀਆਂ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਹੈ ਉਹਨਾਂ ਨੂੰ ਜ਼ਰੂਰ ਉਹਨਾਂ ਦੇ ਬਾਰੇ ਸੋਚਣਾ ਚਾਹੀਦਾ, ਉਹਨਾਂ ਦੇ ਹੱਕ 'ਚ ਖੜਨਾ ਚਾਹੀਦਾ, ਕਿਉਂਕਿ ਉਹਨਾਂ ਨੇ ਗੱਦਾਰੀ ਕੀ ਕਰਤੀ, ਨਿਸ਼ਾਨ ਸਾਹਿਬ ਦਾ ਝੰਡਾ ਚੜ੍ਹਾਤਾ।
ਜੀ
ਜੇ ਮੋਦੀ ਹਰੀ ਬਾਦਲ ਹਰੀ ਚੜਾਉਂਦੇ ਆ ਲਾਲ ਕਿਲੇ ਤੇ ਤਾਂ ਦੇਸ਼ ਭਗਤ ਹੈ, ਤੇ ਜੇ Deep Sidhu ਹਰਾਂ ਨੇ ਤੇ ਜਾਂ ਕਿਸਾਨਾਂ ਦੇ ਮੁੰਡਿਆਂ ਨੇ ਚੜ੍ਹਾਤਾ ਤੇ ਇਹ ਗੱਦਾਰ ਹੋ ਗਏ।
ਜੀ। ਅੱਛਾ ਜੀ, ਆਉਣ ਵਾਲੇ ਦੋ ਹਜ਼ਾਰ ਬਾਈ ਬਾਰੇ ਤੁਸੀਂ ਕੀ ਕਹਿੰਦੇ ਹੋ? ਕਿ ਵੀ ਦੋ- ਕਹਿੰਦੇ ਵੀ ਦੋ ਹਜ਼ਾਰ ਬਾਈ ਦੇ ਵਿੱਚ ਹੁਣ ਕਿਸਾਨਾਂ ਦੀ ਸਰਕਾਰ ਬਣੂਗੀ, ਤੇ ਜਿਹੜੇ ਕਿਸਾਨ ਆਪਣੇ ਮਹਾਰੈਲੀਆਂ, ਅ, ਮਹਾਪੰਚਾਇਤਾਂ ਜਗਰਾਉਂ ਤੇ ਅ, ਬਠਿੰਡੇ ਵਗੈਰਾ 'ਚ ਇੱਧਰ ਕਰ ਰਹੇ, ਕਹਿੰਦੇ ਇਹਨਾਂ ਤੇ ਵੀ ਇਲਜ਼ਾਮ ਲਾ ਰਹੇ ਵੀ ਇਹ ਵੀ ਤਾਂ ਕਰ ਰਹੇ ਵੀ ਇਹ ਵੀ ਸਰਕਾਰ ਬਣਾਉਣਾ ਚਾਹੁੰਦੇ ਆ। ਦੋ ਹਜ਼ਾਰ ਬਾਈ ਦੇ ਵਿੱਚ ਸੱਚਮੁੱਚ ਲੋਕ ਨਕਾਰ ਦੇਣਗੇ ਇਹ ਅਕਾਲੀ ਕਾਂਗਰਸੀਆਂ ਨੂੰ?
ਇਹ ਦੇਖੋ ਜੀ, ਜਿਹੜੀਆਂ ਇਹ ਪਾਰਟੀਆਂ ਨਾ Punjab ਦੀਆਂ, ਇਹ ਖਾਸ ਕਰਕੇ ਕਾਂਗਰਸ ਤੇ ਅਕਾਲੀ ਦਲ, ਇਹਨਾਂ ਦੇ ਅੰਦਰੋਂ ਤਾਂ ਆਵਾਜ਼, ਇਹਨਾਂ ਦੀ ਦਿਲੀ ਇੱਛਾ ਤਾਂ ਇਹ ਆ ਵੀ ਕਿਤੇ ਨਾ ਕਿਤੇ ਨਾ ਕਿਸਾਨ ਅੰਦੋਲਨ ਜਾਂ ਖਤਮ ਹੋ ਜੇ ਜਾਂ ਛੇਤੀ ਛੱਡ ਕੇ ਆ ਜਾਣ, ਕਿਉਂਕਿ ਇਹਦੇ ਵਿੱਚੋਂ ਕੋਈ ਨਵੀਂ ਮੂਵਮੈਂਟ, ਨਵੀਂ ਰਾਜਸੀ ਪਾਰਟੀ ਕਿਸਾਨਾਂ ਦੀ ਆ ਕੇ ਤੇ ਸਾਡਾ ਦੋਵਾਂ ਦਾ ਸਫਾਇਆ ਨਾ ਕਰਦੇ, ਵੀ ਕਿਤੇ ਕਿਸਾਨ ਅੰਦੋਲਨ ਦੇ ਵਿੱਚੋਂ ਨਾ ਇਹ ਖਤਮ ਹੋ ਜੇ, ਇਹ ਇੱਥੇ ਹੀ ਬਹਿ ਜਾਏ ਤੇ ਅਸੀਂ ਦੋਵੇਂ ਫਿਰ ਰਹੀਏ ਇੱਥੇ Punjab ਦੇ ਵਿੱਚ।
ਉਹ ਨਿਕਲ ਸਕਦੀ।
ਇਹਨਾਂ ਦੀ ਦਿਲੋਂ ਇੱਛਾ ਤਾਂ ਇਹੋ ਹੀ ਹੈ ਵੀ ਇਹ ਕਿਸਾਨ ਅੰਦੋਲਨ ਖਤਮ ਹੋ ਜੇ, ਇਹਦੇ ਚ ਨਵੇਂ।
ਤੁਹਾਨੂੰ ਕੀ ਲੱਗਦਾ ਆਊਗਾ ਬਦਲਾਅ ਕੋਈ?
ਦੇਖੋ ਜੀ, ਅੱਗੇ ਤਾਂ Punjab ਦੇ ਲੋਕ ਹੁਣ ਬਹੁਤ ਸਿਆਣੇ ਆ।
ਪਰ ਜਿਵੇਂ ਆਪਸ ਹੁਣੇ ਟੁੱਟੀ ਜਾਂਦੇ, ਨੌਜਵਾਨਾਂ ਨੇ ਤਾਂ ਸਾਥ ਦਿੱਤਾ ਹੀ, ਨੌਜਵਾਨਾਂ ਨੂੰ ਤਾਂ ਛੱਡੀ ਜਾਂਦੇ ਆ ਜੀ।
ਦੇਖੋ ਜੀ, ਇਹ ਤਾਂ ਆਉਣ ਵਾਲੇ ਸਮੇਂ ਦੇ ਬਾਰੇ ਦੱਸੂਗਾ, ਹੁਣ ਲੋਕ ਇਸ ਬਾਰੇ ਜਾਣਕਾਰੀ ਬਹੁਤ ਰੱਖਦੇ।
ਚਲੋ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਿਆ। ਸੋ ਦੋਸਤੋ, ਮੈਂ ਗੁਰਪਾਲ ਸਿੰਘ ਬਰਾੜ, ਤੁਸੀਂ ਦੇਖ ਰਹੇ ਹੋ zindabad channel ਤੇ ਅਸੀਂ ਇਸ ਟਾਈਮ ਆ ਫਰੀਦਕੋਟ ਦੇ ਵਿੱਚ। ਧੰਨਵਾਦ।